ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਅੰਮ੍ਰਿਤਮਈ ਪੰਜਾਂ ਬਾਣੀਆਂ ਦੇ ਨਿਤਨੇਮ ਦੀ ਸੰਪੂਰਨਤਾ ਹੋਈ ਹੈ। ਆਓ ਪਰਸੋਂ ਨੂੰ ਐਤਵਾਰ ਵਾਲੇ ਦਿਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹੈ। ਇਸੇ ਸੰਬੰਧ ਵਿੱਚ ਇਸ ਇਤਿਹਾਸ ਤੋਂ ਜਾਣੂ ਹੋਈਏ ਕਿ ਕਿਵੇਂ ਇਹ ਪਾਵਨ ਬਾਣੀ ਇਸ ਮਾਤ ਲੋਕ ਤੇ ਆਈ ਸਾਡੇ ਉਧਾਰ ਵਾਸਤੇ, ਤੇ ਸਤਿਗੁਰਾਂ ਨੇ ਕਿਵੇਂ ਸਦਾ ਵਾਸਤੇ ਇਸ ਪਾਵਨ ਗੁਰਬਾਣੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕਰ ਦਿੱਤੀ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਰਾਏ ਭੋਏ ਦੀ ਤਲਵੰਡੀ ਵਿਖੇ ਚੌਦਾਂ ਸੌ ਉਣਹੱਤਰ ਈਸਵੀ ਨੂੰ ਪ੍ਰਕਾਸ਼ ਧਾਰਨ ਕੀਤਾ। ਤੇ ਸਤਿਗੁਰੂ ਜੀ ਜਦੋਂ ਵੀ ਅੰਮ੍ਰਿਤ ਵੇਲੇ ਉੱਠਦੇ ਤੇ ਅਕਾਲ ਪੁਰਖ ਵਾਹਿਗੁਰੂ ਵਿੱਚ ਲੀਨ ਹੋ ਜਾਂਦੇ, ਲਿਵ ਜੋੜਦੇ, ਉਸ ਸਮੇਂ ਜੁੜੀ ਹੋਈ ਲਿਵ ਦੇ ਦੌਰਾਨ ਜੋ ਵੀ ਕੀਰਤਨ ਕਰਦੇ ਤੇ ਉਸ ਸਮੇਂ ਇਹ ਪਾਵਨ ਗੁਰਬਾਣੀ ਦਾ ਆਗਾਜ਼ ਹੋਇਆ। ਇਹ ਪਾਵਨ ਗੁਰਬਾਣੀ ਇਸ ਮਾਤ ਲੋਕ ਤੇ ਆਈ ਤੇ ਉਸ ਪਾਵਨ ਗੁਰਬਾਣੀ ਨੂੰ ਕੁਝ ਸ਼ਬਦਾਂ ਦੇ ਵਿੱਚ ਲਿਖ ਲਿਆ ਗਿਆ। ਤਿੰਨ ਕਾਰਨ ਬਣੇ ਨੇ। ਦੂਸਰਾ ਕਾਰਨ ਇਹ ਹੈ ਕਿ ਜਦੋਂ ਵੀ ਪਿਆਰ ਦੇ ਨਾਲ ਗੁਰਸਿੱਖ ਆਪਣੀਆਂ ਸਮੱਸਿਆਵਾਂ ਲੈ ਕੇ, ਆਪਣੇ ਭਰਮ ਲੈ ਕੇ ਸਤਿਗੁਰਾਂ ਦੇ ਪਾਸ ਆਏ, ਸਤਿਗੁਰੂ ਜੀ ਸਾਡਾ ਨਿਵਾਰਨ ਕਰੋ, ਆ ਸਾਨੂੰ ਸਮੱਸਿਆ ਹੈ, ਤੇ ਪਾਤਸ਼ਾਹ ਜੀ ਨੇ ਸਿੱਖਾਂ ਦੇ ਨਿਵਾਰਨ ਵਾਸਤੇ, ਸਿੱਖਾਂ ਦੇ ਭਰਮ ਨੂੰ ਦੂਰ ਕਰਨ ਵਾਸਤੇ ਫਿਰ ਪਾਵਨ ਗੁਰਬਾਣੀ ਦੇ ਰਾਹੀਂ ਵੀ ਸਮਝਾਇਆ। ਉਸ ਢੰਗ ਦੇ ਨਾਲ ਪਾਵਨ ਗੁਰਬਾਣੀ ਇਸ ਮਾਤ ਲੋਕ ਤੇ ਆਈ। ਤੇ ਤੀਸਰਾ ਕਾਰਨ, ਜਿਵੇਂ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਹੈ ਸਿੱਧ ਗੋਸ਼ਟ, ਜਿਹਦੇ ਵਿੱਚ ਸਿੱਧਾਂ ਦੇ ਨਾਲ ਗੋਸ਼ਟੀ ਕੀਤੀ ਜਾ ਰਹੀ ਹੈ, ਵਿਚਾਰ ਵਟਾਂਦਰਾ। ਤੇ ਜਦੋਂ ਸਿੱਧ ਸਵਾਲ ਕਰਦੇ ਨੇ, ਸਤਿਗੁਰੂ ਜੀ ਜਵਾਬ ਦਿੰਦੇ ਨੇ, ਤੇ ਉਹ ਸਵਾਲ ਜਵਾਬ ਜਿਹੜੇ ਉਹਨਾਂ ਦੇ ਭਰਮ ਦੀ ਨਿਵਰਤੀ ਕੀਤੀ ਜਾਂਦੀ ਹੈ ਜਾਂ ਉਹਨਾਂ ਦੀ ਤਸੱਲੀ ਕੀਤੀ ਜਾ ਰਹੀ ਹੈ, ਉਹ ਰੂਪ ਹੈ ਪਾਵਨ ਗੁਰਬਾਣੀ ਦਾ ਇਸ ਮਾਤ ਲੋਕ ਤੇ ਆਉਣ ਦਾ। ਇਹ ਤਿੰਨਾਂ ਰੂਪਾਂ ਦੇ ਵਿੱਚ ਆਈ ਹੈ ਪਾਵਨ ਗੁਰਬਾਣੀ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬੜੇ ਲੰਬੇ ਲੰਬੇ ਪ੍ਰਚਾਰਕ ਦੌਰੇ ਕੀਤੇ ਨੇ, ਜਿਨ੍ਹਾਂ ਨੂੰ ਅਸੀਂ ਚਾਰ ਉਦਾਸੀਆਂ ਦੇ ਨਾਮ ਦੇ ਨਾਲ ਜਾਣਦੇ ਹਾਂ। ਇਹ ਸਤਿਗੁਰੂ ਜੀ ਜਿੱਥੇ ਵੀ ਗਏ ਨੇ, ਭੁੱਲੇ ਭਟਕੇ ਹੋਏ ਲੋਕਾਂ ਨੂੰ ਜਿਹੜੇ ਵਿਕਾਰੀ ਹੋ ਚੁੱਕੇ ਸੀ, ਉਹਨਾਂ ਨੂੰ ਸਮਝਾਉਣ ਵਾਸਤੇ ਸਤਿਗੁਰਾਂ ਨੇ ਪਾਵਨ ਗੁਰਬਾਣੀ ਦਾ ਸਹਾਰਾ ਲਿਆ, ਪਾਵਨ ਗੁਰਬਾਣੀ ਦੇ ਰਾਹੀਂ ਸਮਝਾਇਆ।
ਤੇ ਜਿੱਥੇ ਜਿੱਥੇ ਧਾਰਮਿਕ ਸਥਾਨਾਂ ਤੇ ਗਏ, ਧਾਰਮਿਕ ਸਾਡੇ ਆਗੂ ਜਿਹੜੇ ਭਰਮ ਦੇ ਵਿੱਚ ਸੀ, ਜਿਹੜੇ ਪਖੰਡ ਫੈਲਾ ਰਹੇ ਸੀ, ਉਹਨਾਂ ਨੂੰ ਸਮਝਾਉਣ ਵਾਸਤੇ ਪਾਵਨ ਗੁਰਬਾਣੀ। ਇਹ ਗੁਰਬਾਣੀ ਜਿੱਥੇ ਜਿੱਥੇ ਵੀ ਗਏ ਸਤਿਗੁਰੂ ਜੀ ਲਿਖ ਲੈਂਦੇ ਸੀ। ਤੇ ਦੂਸਰਾ, ਜਦੋਂ ਮਹਾਂਪੁਰਸ਼ਾਂ ਦੇ ਪਾਸ ਗਏ ਨਾ ਸਤਿਗੁਰੂ ਜੀ, ਜਿਹੜੇ ਸੰਤ ਜਨ ਸਨ, ਜਿਹੜੇ ਭਗਤ ਸਨ ਜਨ, ਉਹਨਾਂ ਦੇ ਪਾਸੋਂ ਵੀ ਜਿਹੜੀ ਉਹਨਾਂ ਦੀ ਗੁਰਬਾਣੀ ਉਚਾਰਨ ਕੀਤੀ ਹੋਈ ਸੀ, ਉਸ ਨੂੰ ਵੀ ਇਸ ਪੋਥੀ ਦੇ ਵਿੱਚ ਨਾਲ ਦੀ ਨਾਲ ਲਿਖੀ ਜਾਂਦੇ ਸੀ। ਜਿਵੇਂ ਕਿ ਬਾਬਾ ਸ਼ੇਖ ਫਰੀਦ ਜੀ, ਭਾਵੇਂ ਕਿ ਉਹ ਤਾਂ ਬਹੁਤ ਸਮਾਂ ਪਹਿਲਾਂ ਜਾ ਚੁੱਕੇ ਸੀ, ਪਰ ਉਹਨਾਂ ਦੀ ਗੱਦੀ ਤੇ ਜਿਹੜੇ ਵੀ ਜਾਨਸ਼ੀਨ ਸਨ, ਉਹਨਾਂ ਦੇ ਪਾਸੋਂ ਬਾਬਾ ਸ਼ੇਖ ਫਰੀਦ ਜੀ ਦੀ ਪਾਵਨ ਗੁਰਬਾਣੀ ਗੁਰੂ ਨਾਨਕ ਸਾਹਿਬ ਜੀ ਨੇ ਪ੍ਰਾਪਤ ਕੀਤੀ ਸੀ ਪਾਕ ਪਟਣ ਦੇ ਵਿੱਚੋਂ, ਤੇ ਉਹ ਗੁਰਬਾਣੀ ਲਿਖ ਲਈ ਸੀ ਪੋਥੀ ਦੇ ਵਿੱਚ ਹੀ। ਸਤਿਗੁਰੂ ਜੀ ਇਸ ਪੋਥੀ ਨੂੰ ਆਪਣੇ ਨਾਲ ਰੱਖਦੇ ਸੀ ਪਾਵਨ ਗੁਰਬਾਣੀ ਦੀ। ਇਹਦਾ ਹਵਾਲਾ ਸਾਨੂੰ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚੋਂ ਵੀ ਮਿਲਦਾ। ਜਦੋਂ ਸਤਿਗੁਰੂ ਜੀ ਮੱਕੇ ਗਏ ਨੇ, ਇਸੇ ਤਰ੍ਹਾਂ ਮਦੀਨੇ, ਬਗਦਾਦ ਗਏ ਨੇ, ਉੱਥੇ ਜਿਹੜੀ ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਦੀ ਤੇਤੀਵੀਂ ਪੌੜੀ ਹੈ ਨਾ, ਉਹਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਉੱਥੋਂ ਦੇ ਲੋਕਾਂ ਨੇ ਪੁੱਛਿਆ ਸਤਿਗੁਰਾਂ ਨੂੰ ਕਿ ਵੱਡਾ ਕੌਣ ਹੈ ਸਾਨੂੰ ਦੱਸੋ। ਤੇ ਉਹ ਪੋਥੀ ਸਤਿਗੁਰਾਂ ਦੇ ਹੱਥ ਵਿੱਚ ਫੜੀ ਹੋਈ ਸੀ ਤੇ ਹਵਾਲਾ ਦੇ ਕੇ ਉਹ ਕਹਿੰਦੇ ਨੇ, ਪੁੱਛਣ ਖੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਕਹਿੰਦੇ ਤੁਹਾਡੇ ਹੱਥ ਵਿੱਚ ਜਿਹੜੀ ਇਹ ਕਿਤਾਬ ਫੜੀ ਹੋਈ ਹੈ ਉਹਨਾਂ ਦੀ ਭਾਸ਼ਾ ਦੇ ਅਨੁਸਾਰ, ਇਸ ਨੂੰ ਖੋਲ ਕੇ ਦੱਸੋ, ਪੜ੍ਹ ਕੇ ਦੱਸੋ ਕਿ ਸਭ ਤੋਂ ਵੱਡਾ ਕੌਣ ਹੈ, ਹਿੰਦੂ ਹੈ ਜਾਂ ਮੁਸਲਮਾਨ ਹੈ। ਤੇ ਅਗਲੀ ਪੰਕਤੀ ਅੰਦਰ, ਵਾਰ ਦੇ ਅੰਦਰ ਦੱਸਦੇ ਨੇ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਤੇ ਸਤਿਗੁਰੂ ਜੀ ਆਖਦੇ ਨੇ, ਬਾਬਾ ਜੀ ਜੇ ਚੰਗੇ ਕਰਮ ਨਾ ਕੀਤੇ, ਇੱਥੇ ਵੱਡੇ ਛੋਟੇ ਦੀ ਕੋਈ ਗੱਲ ਨਹੀਂ, ਜੇ ਚੰਗੇ ਕਰਮ ਨਾ ਕੀਤੇ ਤਾਂ ਹਿੰਦੂ ਹੈ ਭਾਵੇਂ ਮੁਸਲਮਾਨ ਹੈ ਭਾਵੇਂ ਕੋਈ ਵੀ ਹੈ, ਚੰਗੇ ਕਰਮਾਂ ਤੋਂ ਬਿਨਾਂ ਹਰੇਕ ਮਨੁੱਖ ਨੂੰ ਰੋਣਾ ਹੀ ਪਵੇਗਾ, ਭਾਵੇਂ ਕਿੰਨੇ ਵੀ ਸ੍ਰੇਸ਼ਟ ਧਰਮ ਦੇ ਵਿੱਚੋਂ ਜਨਮ ਲੈ ਲਵੇ। ਸੋ ਇਹ ਪੋਥੀ ਸਤਿਗੁਰੂ ਜੀ ਨਾਲ ਰੱਖਦੇ ਸੀ ਪਾਵਨ ਗੁਰਬਾਣੀ। ਤੇ ਜਦੋਂ ਸਤਿਗੁਰਾਂ ਨੇ ਗੁਰਤਾ ਗੱਦੀ ਦਿੱਤੀ ਹੈ ਅਗਾਂਹ ਗੁਰੂ ਅੰਗਦ ਦੇਵ ਜੀ, ਭਾਈ ਲਹਿਣਾ ਜੀ ਨੂੰ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਲਹਿਣਾ ਜੀ ਸੀ, ਗੁਰਤਾ ਗੱਦੀ ਦੀ ਜਦੋਂ ਬਖਸ਼ਿਸ਼ ਕੀਤੀ ਹੈ ਤੇ ਨਾਲ ਹੀ ਇਹ ਪੋਥੀ ਵੀ ਗੁਰੂ ਅੰਗਦ ਦੇਵ ਜੀ ਨੂੰ ਸੰਭਾਲ ਦਿੱਤੀ, ਜਿਹਦੇ ਵਿੱਚ ਗੁਰਬਾਣੀ ਲਿਖੀ ਹੋਈ ਸੀ। ਤੇ ਪੁਰਾਤਨ ਜਨਮ ਸਾਖੀ ਹੈ ਜਿਹੜੀ, ਉਹਦੇ ਵਿੱਚ ਇਹ ਹਵਾਲਾ ਵੀ ਮਿਲਦਾ, ਤਿਤ ਮਹਿਲ ਜੋ ਸ਼ਬਦ ਹੋਆ।
ਜਿਹੜਾ ਸ਼ਬਦ ਪ੍ਰਗਟ ਹੋਇਆ ਨਾ ਗੁਰੂ ਨਾਨਕ ਸਾਹਿਬ ਜੀ ਸਮੇਂ ਦੌਰਾਨ, ਤਿਤ ਮਹਿਲ ਜੋ ਸ਼ਬਦ ਹੋਆ ਸੋ ਪੋਥੀ ਗੁਰ ਅੰਗਦ ਜੋਗ ਮਿਲੀ। ਉਹੀ ਪੋਥੀ ਗੁਰੂ ਅੰਗਦ ਦੇਵ ਜੀ ਨੂੰ ਸੰਭਾਲ ਦਿੱਤੀ, ਅਗਾਂਹ ਉਹਨਾਂ ਨੂੰ ਦੇ ਦਿੱਤੀ। ਤੇ ਇਹ ਜਿਹੜੀ ਪ੍ਰਕਿਰਿਆ ਅਗਾਂਹ ਗੁਰੂ ਸਾਹਿਬ ਤੱਕ ਪੰਜਵੇਂ ਪਾਤਸ਼ਾਹ ਜੀ ਤੱਕ ਇਸੇ ਤਰ੍ਹਾਂ ਚੱਲਦੀ ਰਹੀ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਫਿਰ ਜਿਹੜੀ ਬਾਣੀ ਉਚਾਰਨ ਕੀਤੀ, ਉਹਨਾਂ ਨੇ ਵੈਸੇ ਤਰੇਹਠ ਸ਼ਲੋਕ ਉਚਾਰਨ ਕੀਤੇ ਨੇ। ਉਹਨਾਂ ਨੇ ਉਹੀ ਪੋਥੀ ਦੇ ਵਿੱਚ ਇਹ ਸ਼ਲੋਕ ਐਡ ਕਰਕੇ ਅਗਾਂਹ ਜਦੋਂ ਗੁਰਤਾ ਗੱਦੀ ਗੁਰੂ ਅਮਰਦਾਸ ਜੀ ਨੂੰ ਦਿੱਤੀ, ਉਹਨਾਂ ਨੂੰ ਅੱਗੇ ਦੇ ਦਿੱਤੀ। ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਸ ਗਈ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਸ ਇਹ ਪੋਥੀ ਪਹੁੰਚ ਗਈ ਤੇ ਗੁਰੂ ਸਾਹਿਬਾਨ ਜਿਹੜੀ ਬਾਣੀ ਉਚਾਰਨ ਕਰਦੇ ਸੀ ਉਹ ਵਿੱਚ ਐਡ ਹੋਈ ਜਾਂਦੀ ਸੀ, ਲਿਖੀ ਜਾਂਦੇ ਸਨ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਤਾਂ ਬੇਅੰਤ ਗੁਰਬਾਣੀ ਉਚਾਰਨ ਕੀਤੀ ਹੈ। ਰਹੋ ਵਿਚਾਰ। ਸੋ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਮੇਂ ਕੁਝ ਹੋਰ ਵੀ ਘਟਨਾਵਾਂ ਹੋਈਆਂ। ਵੈਸੇ ਤਾਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਸਮੇਂ ਤੋਂ ਵੀ ਹੋਣ ਲੱਗ ਗਈਆਂ ਸੀ। ਸਤਿਗੁਰਾਂ ਨੂੰ ਤਦੇ ਗੁਰਬਾਣੀ ਦੇ ਵਿੱਚ ਲਿਖਣਾ ਪਿਆ, ਸਤਿਗੁਰੂ ਬਿਨਾਂ ਹੋਰ ਕੱਚੀ ਹੈ, ਕੱਚੀ ਹੈ ਬਾਣੀ। ਕਿ ਸਤਿਗੁਰੂ ਤੋਂ ਬਿਨਾਂ ਹੋਰ ਜਿਹੜੀ ਬਾਣੀ ਹੈ ਉਹ ਕੱਚੀ ਹੈ ਤੇ ਉਹ ਪੜ੍ਹਨ ਵਾਲਾ ਵੀ ਕੱਚਾ ਹੀ ਰਹਿ ਜਾਂਦਾ। ਇਹਦਾ ਮਤਲਬ ਕੀ ਹੋਇਆ? ਕਿਉਂਕਿ ਉਸ ਸਮੇਂ ਕੱਚੀ ਬਾਣੀ ਲਿਖਣੀ ਆਰੰਭ ਹੋ ਚੁੱਕੀ ਸੀ, ਜਿਵੇਂ ਕਹਿ ਦਈਏ ਨਕਲ ਹੋਣੀ ਆਰੰਭ ਹੋ ਚੁੱਕੀ ਸੀ। ਗੁਰਬਾਣੀ ਲਿਖ ਕੇ ਜਾਂ ਕੋਈ ਕਵਿਤਾ ਲਿਖ ਕੇ ਉਹਦੇ ਨਾਮ ਦੇ ਹੇਠਾਂ ਨਾਨਕ ਸ਼ਬਦ ਲਾ ਕੇ ਇਸ ਤਰ੍ਹਾਂ ਦੇ ਨਾਲ ਪ੍ਰਚਾਰ ਕੀਤਾ ਜਾਣ ਲੱਗ ਪਿਆ ਸੀ ਕਿ ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਮੇਂ ਉਹਨਾਂ ਦੇ ਵੱਡੇ ਭਰਾ ਜਿਹੜੇ ਬਾਬਾ ਪ੍ਰਿਥੀ ਚੰਦ ਸਨ, ਜਿਹੜੇ ਮੁੱਖ ਦਾਅਵੇਦਾਰ ਸੀ ਗੁਰਤਾ ਗੱਦੀ ਦੇ, ਤੇ ਜਦੋਂ ਗੁਰਤਾ ਗੱਦੀ ਨਾ ਮਿਲੀ ਉੱਥੇ ਆਪਣੇ ਪਿਤਾ ਗੁਰੂ ਰਾਮਦਾਸ ਜੀ ਨਾਲ ਵੀ ਝਗੜਾ ਕੀਤਾ ਤੇ ਗੁਰੂ ਅਰਜਨ ਦੇਵ ਜੀ ਨਾਲ ਵੀ ਸਾਰੀ ਉਮਰ ਫਿਰ ਵਿਰੋਧ ਕਰਦੇ ਰਹੇ। ਉਹਨਾਂ ਨੇ ਵੀ ਜਦੋਂ ਗੁਰੂ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਦੇ ਦਿੱਤੀ, ਆਪਣੀ ਉਹਨਾਂ ਨੇ ਬਾਣੀ ਰਚਨੀ ਆਰੰਭ ਕਰ ਦਿੱਤੀ ਸੀ। ਤੇ ਬਾਣੀ ਰਚਦੇ ਜਿਵੇਂ ਬਾਕੀ ਗੁਰੂ ਸਾਹਿਬਾਨਾਂ ਨੇ ਨਾ ਬਾਣੀ ਰਚ ਕੇ ਆਪਣਾ ਨਾਮ ਨਹੀਂ ਲਿਖਿਆ, ਉੱਥੇ ਨਾਨਕ ਸ਼ਬਦ ਹੀ ਵਰਤਿਆ, ਇਸੇ ਤਰ੍ਹਾਂ ਉਹ ਵੀ ਨਾਨਕ ਸ਼ਬਦ ਵਰਤਣਾ ਉਹਨਾਂ ਨੇ ਆਰੰਭ ਕਰ ਦਿੱਤਾ ਸੀ। ਸੰਗਤ ਨੂੰ ਇੰਜ ਭੁਲੇਖਾ ਪੈ ਰਿਹਾ ਸੀ, ਪਤਾ ਵੀ ਨਹੀਂ ਲੱਗ ਰਿਹਾ ਸੀ ਕਿ ਕਿਹੜੀ ਬਾਣੀ ਗੁਰੂ ਨਾਨਕ ਸਾਹਿਬ ਜੀ ਦੀ ਆ ਜਾਂ ਗੁਰੂ ਸਾਹਿਬਾਨਾਂ ਦੀ ਆ ਜਾਂ ਕਿਹੜੀ ਗੁਰੂ ਦੋਖੀਆਂ ਦੀ ਬਾਣੀ ਹੈ। ਸੋ ਰਲਗੱਡ ਹੋਣ ਲੱਗ ਪਿਆ ਸੀ। ਇਸ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਗੁਰਬਾਣੀ ਨੂੰ ਸਾਰੀ ਨੂੰ ਇਕੱਤਰ ਕਰਨ ਦਾ ਫੈਸਲਾ ਕੀਤਾ।
ਕਿ ਜਿੰਨੀ ਵੀ ਬਾਣੀ ਹੈ ਨਾ ਵੱਖ-ਵੱਖ ਥਾਵਾਂ ਤੇ ਪਈ ਹੈ, ਉਸ ਨੂੰ ਵੀ ਇਕੱਠੀ ਕੀਤਾ ਜਾਵੇ। ਕਿਉਂਕਿ ਇੱਕ ਜ਼ਿਕਰ ਇਹ ਵੀ ਮਿਲਦਾ ਕਿ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਜਿਹੜੇ ਸੁਪੁੱਤਰ ਸਨ ਬਾਬਾ ਮੋਹਨ ਜੀ, ਗੁਰੂ ਅਰਜਨ ਦੇਵ ਜੀ ਦੇ ਰਿਸ਼ਤੇ ਦੇ ਵਿੱਚ ਤਾਂ ਮਾਮਾ ਜੀ ਲੱਗਦੇ ਸਨ, ਉਹਨਾਂ ਦੇ ਪਾਸ ਵੀ ਕਾਫੀ ਗੁਰਬਾਣੀ ਪਈ ਸੀ ਤੇ ਉਹ ਵੀ ਅਸਲ ਵਿੱਚ ਗੁਰਤਾ ਗੱਦੀ ਦੇ ਅਧਿਕਾਰੀ ਸਨ। ਉਹ ਵੀ ਚਾਹੁੰਦੇ ਸੀ ਗੁਰਤਾ ਗੱਦੀ ਸਾਨੂੰ ਮਿਲਣੀ ਚਾਹੀਦੀ ਹੈ, ਪਰ ਪਿਤਾ ਜੀ ਨੇ ਇਹ ਗੁਰਤਾ ਗੱਦੀ ਭਾਈ ਜੇਠਾ ਜੀ ਨੂੰ ਗੁਰੂ ਰਾਮਦਾਸ ਜੀ ਨੂੰ ਦੇ ਦਿੱਤੀ। ਇਹ ਗੁਰਬਾਣੀ ਦੇ ਵਿੱਚ ਵੀ ਜ਼ਿਕਰ ਆਉਂਦਾ ਕਿ ਮੋਹਰੀ ਸਿੱਖ ਸਨਮੁਖ ਹੋਇਆ। ਜਿਹੜਾ ਬਾਬਾ ਮੋਹਰੀ ਸੀ ਉਹ ਤਾਂ ਗੁਰੂ ਰਾਮਦਾਸ ਜੀ ਦੀ ਪੈਰੀ ਪੈ ਗਿਆ, ਛੋਟਾ ਸੁਪੁੱਤਰ ਗੁਰੂ ਅਮਰਦਾਸ ਜੀ ਦਾ, ਪਰ ਬਾਬਾ ਮੋਹਨ ਜੀ ਨੇੜੇ ਨਹੀਂ ਆਏ। ਉਹਨਾਂ ਦੇ ਪਾਸ ਖਜ਼ਾਨਾ ਸੀ ਗੁਰਬਾਣੀ ਦਾ, ਉਹ ਪਿਆ ਸਾਰਾ ਸਾਂਭਿਆ ਪਿਆ ਸੀ, ਉਹਨਾਂ ਤੋਂ ਇਕੱਠੀ ਕਰਨੀ ਸੀ। ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਮੰਜੀ ਪ੍ਰਥਾ ਆਰੰਭ ਕੀਤੀ ਸੀ, ਪੀੜ੍ਹੀ ਪ੍ਰਥਾ। ਇਹ ਕੀ ਸੀ? ਮੰਜੀ ਤੇ ਬੈਠਣ ਵਾਲਾ ਜਿਹੜਾ ਗੁਰਸਿੱਖ ਸੀ ਪ੍ਰਚਾਰਕ, ਉਹਨੂੰ ਪੋਥੀਆਂ ਦਿੱਤੀਆਂ ਜਾਂਦੀਆਂ ਸਨ ਗੁਰਬਾਣੀ ਦੀਆਂ, ਨਿਤਨੇਮ ਦੀਆਂ ਪੋਥੀਆਂ। ਉਹ ਫਿਰ ਜਿਹੜੇ ਆਪਣੇ ਇਲਾਕੇ ਵਿੱਚ ਪ੍ਰਚਾਰ ਕਰਦੇ ਸਨ, ਅਗਾਂਹ ਫਿਰ ਉਹ ਪੋਥੀਆਂ ਵੰਡ ਦਿੰਦੇ ਸਨ। ਉਹਨਾਂ ਪਾਸ ਵੀ ਕਾਫੀ ਖਜ਼ਾਨਾ ਸੀ ਗੁਰਬਾਣੀ ਦਾ। ਸਾਰੀ ਗੁਰਬਾਣੀ ਇਕੱਠੀ ਕਰਨੀ ਸੀ ਕਿ ਸੰਗਤ ਦੁਬਿਧਾ ਦੇ ਵਿੱਚ ਨਾ ਰਹੇ। ਤੇ ਸਤਿਗੁਰਾਂ ਨੇ ਫਿਰ ਇਹ ਵਿਉਂਤਬੰਦੀ ਬਣਾਈ, ਨਵੇਂ ਸਿਰਿਓਂ ਸਾਰੀ ਗੁਰਬਾਣੀ ਨੂੰ ਇਕੱਠੀ ਕਰਕੇ ਤਰਤੀਬਵਾਜ਼ ਲਿਖਣ ਵਾਸਤੇ ਸੋ ਭਾਈ ਗੁਰਦਾਸ ਜੀ ਨੂੰ ਮੰਗਵਾਇਆ, ਉਹਨਾਂ ਨੂੰ ਬੁਲਾਵਾ ਭੇਜਿਆ, ਕਿਉਂਕਿ ਇਸ ਕੰਮ ਵਾਸਤੇ ਕੋਈ ਵੱਡੇ ਵਿਦਵਾਨ ਦੀ ਲੋੜ ਸੀ ਜਿਹਨੂੰ ਹਰੇਕ ਤਰ੍ਹਾਂ ਹਰ ਤਰ੍ਹਾਂ ਦੀ ਭਾਸ਼ਾ ਦਾ ਵੀ ਗਿਆਨ ਹੋਵੇ ਔਰ ਕਿਵਤਾ ਦਾ ਵੀ ਗਿਆਨ ਹੋਵੇ, ਛੰਦਬੰਦੀ ਦਾ ਗਿਆਨ ਹੋਵੇ, ਉਹੀ ਲਿਖ ਸਕਦਾ ਹੈ। ਭਾਈ ਗੁਰਦਾਸ ਜੀ ਜਿਹੜੇ ਕਿ ਬੜੇ ਸਤਿਕਾਰਯੋਗ ਨੇ, sikh dharam ਦੇ ਵਿੱਚ ਵਿਦਵਾਨ ਹੋਏ ਨੇ, ਤੇ ਇਹਨਾਂ ਨੂੰ sikh dharam ਦੇ ਵਿੱਚ ਮਾਣ ਪ੍ਰਾਪਤ ਹੋਇਆ ਵੇਦ ਵਿਆਸ ਹੋਣ ਦਾ। sikh dharam ਦੇ ਵੇਦ ਵਿਆਸ ਇਹਨਾਂ ਨੂੰ ਆਖਿਆ ਜਾਂਦਾ। ਸੋ ਇਹਨਾਂ ਦੀਆਂ ਵਾਰਾਂ ਉਚਾਰਨ ਕੀਤੀਆਂ ਹੋਈਆਂ ਨੇ, ਕਵਿਤ ਜਿਹੜੇ ਪੜ੍ਹੇ ਜਾਂਦੇ ਨੇ ਸਿੱਖ ਜਗਤ ਦੇ ਵਿੱਚ ਬੜੇ ਪਿਆਰ ਸਤਿਕਾਰ ਦੇ ਨਾਲ। ਤੇ ਗੁਰਬਾਣੀ ਦੇ ਜਿਹੜੇ ਪਹਿਲੇ ਵਿਆਖਿਆਕਾਰ ਹੋਏ ਨੇ ਉਹ ਵੀ ਭਾਈ ਗੁਰਦਾਸ ਜੀ ਹੋਏ ਨੇ, ਜਿਨ੍ਹਾਂ ਨੇ ਵਿਆਖਿਆ ਕੀਤੀ ਹੈ ਗੁਰਬਾਣੀ ਦੀ। ਰਹੋ ਵਿਚਾਰ, ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਨੂੰ ਯੋਗ ਸਮਝਿਆ, ਬੁਲਾਇਆ ਉਹਨਾਂ ਨੂੰ ਤੇ ਸਾਰੀ ਵਿਉਂਤਬੰਦੀ ਸਮਝਾ ਦਿੱਤੀ ਉਹਨਾਂ ਨੂੰ ਕਿ ਗੁਰਬਾਣੀ ਅਸੀਂ ਕਿਵੇਂ ਕਿਵੇਂ ਲਿਖਣੀ ਹੈ। ਤੇ ਇਹ ਥਾਂ ਚੁਣੀ ਗਈ ਸ਼ਹਿਰ ਤੋਂ ਬਾਹਰ, ਇੱਕ ਰਮਣੀਕ, ਇੱਕ ਸ਼ਾਂਤਮਈ ਥਾਂ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਤੇ ਸਰੋਵਰ ਹੈ, ਗੁਰਦੁਆਰਾ ਰਾਮਸਰ ਸਾਹਿਬ, ਉਸ ਥਾਂ ਨੂੰ ਚੁਣਿਆ ਗਿਆ। ਉੱਥੇ ਫਿਰ ਸਤਿਗੁਰਾਂ ਨੇ ਗੁਰਬਾਣੀ ਨੂੰ ਇੱਕ ਇਹ ਨਵਾਂ ਰੂਪ ਦੇਣ ਵਾਸਤੇ ਨਾ ਸਭ ਕੁਝ ਸਮਝਾਇਆ ਭਾਈ ਗੁਰਦਾਸ ਜੀ ਨੂੰ ਤੇ ਗੁਰਬਾਣੀ ਲਿਖਣੀ ਆਰੰਭ ਕਰ ਦਿੱਤੀ ਗਈ।
ਤੇ ਪਹਿਲੀ ਜਿਹੜੀ ਗੁਰਬਾਣੀ ਸੀ ਉਹ ਹਰੇਕ ਗੁਰੂ ਸਾਹਿਬਾਨ ਦੀ ਇਕੱਠੀ ਬਾਣੀ ਸੀ, ਜਿਵੇਂ ਗੁਰੂ ਨਾਨਕ ਸਾਹਿਬ ਜੀ ਦੀ ਇੱਕ ਥਾਂ ਤੇ ਇਕੱਠੀ ਬਾਣੀ ਸਾਰੀ, ਫਿਰ ਗੁਰੂ ਅੰਗਦ ਦੇਵ ਜੀ ਦੀ ਇੱਕ ਥਾਂ ਤੇ, ਇੱਕ ਥਾਂ ਤੇ ਗੁਰੂ ਅਮਰਦਾਸ ਜੀ ਦੀ, ਗੁਰੂ ਰਾਮਦਾਸ ਜੀ ਦੀ, ਗੁਰੂ ਅਰਜਨ ਦੇਵ ਜੀ ਦੀ, ਸਾਰੀਆਂ। ਤੇ ਸਤਿਗੁਰੂ ਜੀ ਇਸ ਨੂੰ ਰਾਗਾਂ ਦੇ ਵਿੱਚ ਤਰਤੀਬ ਦੇ ਅਨੁਸਾਰ ਲਿਖਣਾ ਚਾਹੁੰਦੇ ਸਨ। ਤੇ ਰਾਗਾਂ ਦੇ ਵਿੱਚ ਵੀ ਪਹਿਲੇ ਜਿਹੜੇ ਸ਼ਬਦ ਆਉਂਦੇ ਆ, ਪਹਿਲਾਂ ਗੁਰੂ ਨਾਨਕ ਸਾਹਿਬ ਦੇ ਆਉਣ, ਫਿਰ ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਦੇਵ ਜੀ ਨੇ ਵੈਸੇ ਕੋਈ ਸ਼ਬਦ ਉਚਾਰਨ ਨਹੀਂ ਕੀਤਾ, ਉਹਨਾਂ ਦੇ ਸਿਰਫ ਸ਼ਲੋਕ ਨੇ, ਤਰੇਹਠ ਸ਼ਲੋਕ ਉਹਨਾਂ ਨੇ ਉਚਾਰਨ ਕੀਤੇ ਨੇ। ਪਹਿਲਾਂ ਜਿਹੜਾ ਪੌੜੀਆਂ ਦੇ ਵਿੱਚ ਵੀ ਜਿਹੜੀਆਂ ਵਾਰਾਂ ਨੇ, ਵਾਰਾਂ ਵਿੱਚ ਵੀ ਸਿਰਫ ਪੌੜੀਆਂ ਸਨ। ਜਿਵੇਂ ਅਸੀਂ ਕਈ ਵਾਰ ਪੜ੍ਹਦੇ ਹਾਂ ਨਾ, ਆਸਾ ਦੀ ਵਾਰ ਵੀ ਅਸੀਂ ਪੜ੍ਹਦੇ ਹਾਂ ਤੇ ਕਈ ਵਾਰ ਹੁਕਮਨਾਮਾ ਸਾਹਿਬ ਆਉਂਦੇ ਨੇ ਸੋਰਠ ਦੀ ਵਾਰ ਦੇ ਵਿੱਚੋਂ, ਉਹਦੇ ਵਿੱਚ ਦੋ ਸ਼ਲੋਕ ਹੁੰਦੇ ਨੇ ਤੇ ਇੱਕ ਪੌੜੀ ਹੁੰਦੀ ਆ। ਨਾਨਕ ਨਾਮ ਵਾਰ-ਵਾਰ ਆਉਂਦਾ ਉਹਦੇ ਵਿੱਚ, ਕਈ ਭੁਲੇਖੇ ਵਿੱਚ ਪੈ ਜਾਂਦੇ ਨੇ। ਉਹ ਇਹ ਸਮਝਦੇ ਨੇ ਕਿ ਜਦੋਂ ਹੁਕਮਨਾਮਾ ਸਾਹਿਬ ਲਿਆ ਜਾਂਦਾ, ਜਦੋਂ ਨਾਨਕ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਆ ਜਾਵੇ ਤੇ ਉੱਥੇ ਸੰਪੂਰਨ ਹੋ ਜਾਂਦਾ। ਇਹ ਸ਼ਬਦਾਂ ਦੇ ਦੌਰਾਨ ਤਾਂ ਸੰਪੂਰਨ ਹੋ ਜਾਂਦਾ, ਪਰ ਜਦੋਂ ਵਾਰ ਦਾ ਹੁਕਮਨਾਮਾ ਲਿਆ ਜਾਂਦਾ ਨਾ, ਉਹਦੇ ਵਿੱਚ ਜਿੰਨੇ ਸ਼ਲੋਕ ਨੇ ਉਹ ਪੜ੍ਹੇ ਜਾਂਦੇ ਨੇ, ਹਰੇਕ ਸ਼ਲੋਕ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਨਾਮ ਆਵੇਗਾ, ਫਿਰ ਪੌੜੀ ਪੜ੍ਹੀ ਜਾਵੇਗੀ, ਪੌੜੀ ਤੇ ਸੰਪੂਰਨਤਾ ਹੁੰਦੀ ਹੈ। ਵਾਰ ਦਾ ਜਿਹੜਾ ਅਸਲ ਰੂਪ ਹੈ ਉਹ ਪੌੜੀ ਹੀ ਹੈ। ਜਿਹੜੇ ਸ਼ਲੋਕ ਨਾਲ ਲਗਾਏ ਗਏ ਨੇ, ਇਹ ਜਿਹੜੇ ਗੁਰੂ ਸਾਹਿਬਾਨ ਨੇ ਸ਼ਲੋਕ ਉਚਾਰਨ ਕੀਤੇ ਸੀ, ਜਿਵੇਂ ਗੁਰੂ ਅੰਗਦ ਦੇਵ ਜੀ ਦੇ ਸਿਰਫ ਤਰੇਹਠ ਸ਼ਲੋਕ ਨੇ ਜਾਂ ਹੋਰ ਗੁਰੂ ਸਾਹਿਬਾਨਾਂ ਦੇ ਜਿੰਨੇ ਸ਼ਲੋਕ ਨੇ, ਇਹ ਗੁਰੂ ਅਰਜਨ ਦੇਵ ਜੀ ਨੇ ਉਸ ਸਮੇਂ ਤਰਤੀਬ ਬਣਾਈ ਸੀ ਜਦੋਂ ਗੁਰਬਾਣੀ ਲਿਖੀ ਜਾ ਰਹੀ ਸੀ। ਹਰੇਕ ਪੌੜੀ ਦੇ ਨਾਲ, ਕਿਸੇ ਪੌੜੀ ਦੇ ਨਾਲ ਦੋ ਸ਼ਲੋਕ ਲਾ ਦਿੱਤੇ, ਕਿਸੇ ਪੌੜੀ ਦੇ ਨਾਲ ਤਿੰਨ ਸ਼ਲੋਕ ਲਾ ਦਿੱਤੇ, ਇਸ ਤਰ੍ਹਾਂ ਦੇ ਨਾਲ ਸਾਰੀਆਂ ਵਾਰਾਂ ਦੇ ਨਾਲ ਸ਼ਲੋਕ ਲਾ ਦਿੱਤੇ। ਸਿਰਫ ਦੋ ਵਾਰਾਂ, ਇੱਕ ਬਸੰਤ ਕੀ ਵਾਰ ਅਸੀਂ ਪੜ੍ਹਦੇ ਹਾਂ ਤੇ ਇੱਕ ਜਿਹੜੀ ਹੈ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ, ਰਾਮਕਲੀ ਰਾਗ ਦੇ ਵਿੱਚ ਵਾਰ ਹੈ। ਇਹਨਾਂ ਦੇ ਨਾਲ ਪੌੜੀਆਂ ਦੇ ਨਾਲ ਸ਼ਲੋਕ ਨਹੀਂ। ਬਾਕੀ ਜਿਹੜੀਆਂ ਵੀਹ ਵਾਰਾਂ ਨੇ, ਬਾਈ ਵਾਰਾਂ ਟੋਟਲ ਨੇ, ਬਾਕੀ ਦੀਆਂ ਵੀਹ ਵਾਰਾਂ ਉਹਨਾਂ ਦੇ ਨਾਲ ਸ਼ਲੋਕ ਗੁਰੂ ਅਰਜਨ ਦੇਵ ਜੀ ਨੇ ਲਾਏ ਸੀ। ਜਿਹੜੇ ਸ਼ਲੋਕ ਬਚ ਗਏ ਉਹ ਫਿਰ ਆਖਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਾਵਨ ਗੁਰਬਾਣੀ ਹੈ, ਸ਼ਲੋਕ ਬਾਰਾਂ ਤੇ ਵਧੀਕ ਜਿਹੜੇ ਬਾਰਾਂ ਤੋਂ ਬਚ ਗਏ ਲਿਖਣ ਤੋਂ ਬਾਅਦ ਸ਼ਲੋਕ, ਉਹ ਫਿਰ ਆਖਰ ਦੇ ਵਿੱਚ ਸਤਿਗੁਰਾਂ ਦੇ ਬਿਲਕੁਲ ਆਖਰ ਦੇ ਵਿੱਚ ਸ਼ਲੋਕ ਉਚਾਰਨ ਕੀਤੇ। ਸੋ ਇਹ ਤਰਤੀਬ ਵਾ ਜੋ ਗੁਰਬਾਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਵਾਈ। ਫਿਰ ਹਰੇਕ ਰਾਗ, ਪਹਿਲਾਂ ਸ੍ਰੀ ਰਾਗ, ਫਿਰ ਉਸ ਤੋਂ ਬਾਅਦ ਮਾਝ, ਇਸੇ ਤਰ੍ਹਾਂ ਤੀਹ ਰਾਗਾਂ ਦੇ ਵਿੱਚ ਅੱਜ ਦੇ ਜਿਹੜੇ ਸਤਿਗੁਰਾਂ ਦੇ ਸਰੂਪ ਨੇ ਇਕੱਤੀ ਰਾਗ ਨੇ ਟੋਟਲ। ਪਰ ਉਸ ਸਮੇਂ ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਪਾਵਨ ਸਰੂਪ ਲਿਖਵਾਇਆ ਸੀ, ਉਹਦੇ ਵਿੱਚ ਤੀਹ ਰਾਗ ਸੀ। ਇੱਕ ਰਾਗ ਜੈ ਜਾਵੰਤੀ, ਇਹ ਬਾਅਦ ਵਿੱਚ ਸਾਬੋ ਕੀ ਤਲਵੰਡੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਜਿਹਦੇ ਵਿੱਚ ਸਿਰਫ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਹੈ, ਉਹ ਬਾਅਦ ਵਿੱਚ ਪਾਵਨ ਗੁਰਬਾਣੀ ਦੇ ਵਿੱਚ ਐਡ ਕੀਤਾ ਸੀ ਜਾਂ ਲਿਖਵਾਇਆ ਸੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ।
ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਨੂੰ ਲਖਵਾਰੀ ਲਖਾਰੀ ਲਗਾ ਕੇ ਸਾਰੀ ਗੁਰਬਾਣੀ ਲਿਖਾ ਦਿੱਤੀ। ਜਿੰਨੀ ਭਗਤਾਂ ਦੀ ਬਾਣੀ ਸੀ ਉਹ ਐਡ ਕੀਤੀ, ਭੱਟਾਂ ਦੀ ਬਾਣੀ, ਇਸੇ ਤਰ੍ਹਾਂ ਗੁਰਸਿੱਖਾਂ ਦੀ ਬਾਣੀ ਜਿਨ੍ਹਾਂ ਵਿੱਚ ਭਾਈ ਮਰਦਾਨਾ ਜੀ ਦਾ ਨਾਮ ਆਉਂਦਾ ਤੇ ਸੱਤੇ ਬਲਵੰਡੇ ਦੀ ਵਾਰ ਜਿਨ੍ਹਾਂ ਦਾ ਜ਼ਿਕਰ ਕਰ ਚੁੱਕੇ ਹਾਂ, ਤੇ ਇੱਕ ਬਾਬਾ ਸੁੰਦਰ ਜੀ ਹੋਏ ਨੇ। ਇਹ ਕੌਣ ਹੋਏ ਨੇ? ਗੁਰੂ ਅਮਰਦਾਸ ਜੀ ਦੇ ਪੜਪੋਤਰੇ ਹੋਏ ਨੇ। ਗੁਰੂ ਅਮਰਦਾਸ ਜੀ ਦੇ ਦੋ ਸੁਪੁੱਤਰ ਸੀ, ਇੱਕ ਬਾਬਾ ਮੋਹਨ ਤੇ ਦੂਸਰੇ ਬਾਬਾ ਮੋਹਰੀ। ਬਾਬਾ ਮੋਹਰੀ ਜੀ ਦੇ ਪੋਤਰੇ ਹੋਏ ਨੇ ਤੇ ਆਨੰਦ ਜੀ ਦੇ ਸੁਪੁੱਤਰ ਹੋਏ ਨੇ ਬਾਬਾ ਸੁੰਦਰ ਜੀ। ਇਹਨਾਂ ਨੇ ਬਾਣੀ ਗੁਰੂ ਉਚਾਰਨ ਕੀਤੀ ਹੈ ਰਾਮਕਲੀ ਸੱਤ, ਜਿਹੜੀ ਗੁਰਬਾਣੀ ਅਸੀਂ ਆਮ ਤੌਰ ਤੇ ਪੜ੍ਹਦੇ ਹਾਂ ਜਦੋਂ ਅੰਤਮ ਅਰਦਾਸ ਬੇਨਤੀ ਸਮੇਂ, ਜਦੋਂ ਸ੍ਰੀ ਸਹਿਜ ਪਾਠ ਸਾਹਿਬ ਜੀ ਦੀ ਸੰਪੂਰਨਤਾ ਕੀਤੀ ਜਾਂਦੀ ਹੈ ਤੇ ਉਸ ਸਮੇਂ ਇਹ ਰਾਮਕਲੀ ਸੱਤ ਬਾਣੀ ਪੜ੍ਹੀ ਜਾਂਦੀ ਹੈ ਆਨੰਦ ਸਾਹਿਬ ਤੋਂ ਪਹਿਲਾਂ। ਇਹ ਚਾਰ ਗੁਰਸਿੱਖ ਹੋਏ ਨੇ। ਇਸੇ ਤਰ੍ਹਾਂ ਭੱਟਾਂ ਦੀ, ਭਗਤਾਂ ਦੀ ਬਾਣੀ ਸਤਿਗੁਰਾਂ ਨੇ ਸਾਰੀ ਵਿੱਚ ਐਡ ਕੀਤੀ ਤੇ ਲਗਭਗ ਡੇਢ ਕੁ ਸਾਲ ਦੇ ਸਮੇਂ ਦੇ ਵਿੱਚ ਇਹ ਬਾਣੀ ਸਾਰੀ ਲਿਖਵਾ ਦਿੱਤੀ, ਇੱਕ ਗ੍ਰੰਥ ਦਾ ਰੂਪ ਤਿਆਰ ਕਰ ਲਿਆ ਗਿਆ। ਤੇ ਉਹਨਾਂ ਸਮਿਆਂ ਦੌਰਾਨ ਹੋਰ ਵੀ ਘਟਨਾਵਾਂ ਹੋਈਆਂ। ਹੋਰ ਜਿਹੜੇ ਆਪਣੇ ਆਪ ਨੂੰ ਭਗਤ ਅਖਵਾਉਂਦੇ ਸੀ, ਜਿਹੜੇ ਹੈ ਭਗਤ ਹੈ ਨਹੀਂ ਸੀ ਪਰ ਅਖਵਾਉਂਦੇ ਸੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ ਗੁਰਬਾਣੀ ਲਿਖਵਾ ਰਹੇ ਨੇ ਤੇ ਭਗਤਾਂ ਦੀ ਬਾਣੀ ਵੀ ਉਹਨਾਂ ਵਿੱਚ ਐਡ ਕੀਤੀ ਜਾ ਰਹੀ ਹੈ, ਉਹ ਆਪਣੇ ਆਪ ਫਿਰ ਪਹੁੰਚ ਗਏ ਉੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਸਤਿਗੁਰੂ ਜੀ, ਅਸੀਂ ਵੀ ਭਗਤ ਹਾਂ, ਅਸੀਂ ਵੀ ਗੁਰਬਾਣੀ ਉਚਾਰਨ ਕੀਤੀ ਹੈ, ਸਾਡੀ ਗੁਰਬਾਣੀ ਵੀ ਐਡ ਕਰੋ। ਤੇ ਸਤਿਗੁਰਾਂ ਨੇ ਫਿਰ ਉਹਨਾਂ ਦੀ ਗੁਰਬਾਣੀ ਸੁਣੀ, ਬਾਣੀ ਜਿਹੜੀ ਉਚਾਰਨ ਕੀਤੀ ਹੋਈ ਸੀ, ਪਰ ਉਹ ਗੁਰਮਤਿ ਦੀ ਕਸਵੱਟੀ ਤੇ ਖਰੀ ਨਹੀਂ ਉਤਰੀ। ਉਹ ਕਿਹੜੇ ਕਿਹੜੇ ਭਗਤ ਸੀ, ਕਿਵੇਂ ਕਿਵੇਂ ਉਹ ਸਾਰੀ ਸਾਖੀ ਹੈ ਜਾਂ ਜਿਹੜਾ ਇਤਿਹਾਸ ਹੈ ਉਹ ਆਪ ਸੰਗਤਾਂ ਦੇ ਸਨਮੁਖ ਕੱਲ੍ਹ ਦੇ ਦੀਵਾਨ ਦੇ ਅੰਦਰ ਰੱਖਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਪਾਵਨ ਪ੍ਰਕਾਸ਼ ਦਿਹਾੜੇ ਤੱਕ ਇਹ ਜਿਹੜਾ ਇਤਿਹਾਸ ਹੈ ਆਪ ਸੰਗਤਾਂ ਦੇ ਸਨਮੁਖ ਸੰਪੂਰਨ ਰੱਖ ਦਿੱਤਾ ਜਾਵੇਗਾ ਕਿ ਕਿਵੇਂ ਸਤਿਗੁਰਾਂ ਨੇ ਪਾਵਨ ਗੁਰਬਾਣੀ ਦਾ ਸਤਿਕਾਰ ਕੀਤਾ, ਆਪ ਕੀਤਾ ਤੇ ਤਾਂ ਸਾਨੂੰ ਸਿਖਾਇਆ। ਇਹ ਸਾਰਾ ਇਤਿਹਾਸ ਸੰਗਤਾਂ ਦੇ ਸਨਮੁਖ ਰੱਖਿਆ ਜਾਵੇਗਾ। ਭੁੱਲ ਚੁੱਕ ਦੀ ਮੁਆਫੀ।